ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਹਰ ਰੋਜ਼ ਰੋਜ਼ਾਨਾ ਵਿਚਰਦਿਆਂ ਹੋਇਆਂ ਦੇਖਦੇ ਹਾਂ ਕਿ ਕਈ ਮਨੁੱਖਾਂ ਦੇ ਵਿੱਚ ਬੜੀ ਨਿਮਰਤਾ ਹੁੰਦੀ ਹੈ। ਪੈਸਾ ਵੀ ਸਤਿਗੁਰਾਂ ਨੇ ਬਹੁਤ ਬਖਸ਼ਿਸ਼ ਕੀਤਾ ਹੈ, ਧਨ ਪਦਾਰਥ, ਉੱਚੀ ਪਦਵੀ, ਪਰ ਨਿਮਰਤਾ ਬਹੁਤ ਹੈ। ਆਪਣੇ ਤੋਂ ਛੋਟੇ ਨੂੰ ਵੀ ਜੀ ਆਖ ਕੇ ਬੁਲਾਉਣਾ, ਕੋਈ ਦੂਜ ਭਾਵਨਾ ਨਹੀਂ, ਨਾਮ ਸਿਮਰਨ ਕਰਨਾ, ਐਸੇ ਮਨੁੱਖ ਵੀ ਦੁਨੀਆ ਤੇ ਵੇਖਣ ਨੂੰ ਮਿਲ ਜਾਂਦੇ ਹਨ ਕਈ ਵਾਰ। ਤੇ ਕਈ ਵਾਰੀ ਵਿਚਰਦਿਆਂ ਇਹੋ ਜਿਹੇ ਮਨੁੱਖਾਂ ਦੇ ਨਾਲ ਸਾਹਮਣਾ ਵੀ ਹੋ ਜਾਂਦਾ ਹੈ ਜਿਨ੍ਹਾਂ ਨੂੰ ਆਪਣੀ ਪਦਵੀ ਦਾ, ਆਪਣੇ ਪੈਸੇ ਦਾ ਅਹੰਕਾਰ ਹੁੰਦਾ ਹੈ। ਨਾਮ ਸਿਮਰਨਾ ਤਾਂ ਦੂਰ, ਕਦੇ ਉਸ ਪਰਮੇਸ਼ਰ ਦੇ ਦਰ ਤੇ ਆ ਕੇ ਪ੍ਰਣਾਮ ਵੀ ਨਹੀਂ ਕੀਤਾ ਹੋਣਾ ਅਜਿਹੇ ਮਨੁੱਖਾਂ ਨੇ। ਇਤਨਾ ਅਹੰਕਾਰ ਹੁੰਦਾ ਹੈ, ਦੂਸਰੇ ਬੰਦੇ ਨੂੰ ਬੰਦਾ ਨਹੀਂ ਸਮਝਦੇ ਐਸੇ ਲੋਕ। ਹਰ ਵਕਤ ਮੈਂ ਮੈਂ ਦਾ ਆਵਾਜ਼ਾ ਹੁੰਦਾ ਹੈ ਇਹਨਾਂ ਦਾ। ਕਈ ਵਾਰ ਅਜਿਹੇ ਮਨੁੱਖਾਂ ਦੇ ਵੀ ਦਰਸ਼ਨ ਹੋ ਜਾਂਦੇ ਨੇ। ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਫਕੀਰ ਰਿਹਾ ਕਰਦਾ ਹੈ। ਨਗਰ ਦੇ ਵਿੱਚ, ਗਲੀ ਦੇ ਵਿੱਚ ਜਾਂਦਿਆਂ ਹਰ ਵਕਤ ਉਸ ਪਰਮੇਸ਼ਰ ਦੇ ਨਾਮ ਦਾ ਸਿਮਰਨ ਹੁੰਦਾ ਇਸ ਦੀ ਜਿਹਬਾ ਦੇ ਉੱਤੇ, ਇਸ ਦੀ ਰਸਨਾ ਦੇ ਉੱਤੇ ਹਰ ਵਕਤ ਉਸ ਪਰਮੇਸ਼ਰ ਦਾ ਨਾਮ ਹੁੰਦਾ ਹੈ। ਜਦੋਂ ਵੀ ਲੰਘਣਾ, ਅੱਲਾ ਅੱਲਾਹ ਦਾ ਆਵਾਜ਼ਾ ਦੇਣਾ ਇਸ ਨੇ। ਗਲੀ ਦੇ ਵਿੱਚ ਜਾਂਦਿਆਂ, ਕਿਸੇ ਦੇ ਘਰ ਦੇ ਵਿੱਚ ਜਾਣਾ, ਅੱਲਾ ਅੱਲਾ, ਅੱਲਾਹੂ ਅੱਲਾਹੂ, ਇਸ ਤਰ੍ਹਾਂ ਆਵਾਜ਼ਾਂ ਦੇਣਾ। ਤੇ ਇਸੇ ਨਗਰ ਦੇ ਵਿੱਚ ਇੱਕ ਸ਼ਾਹੂਕਾਰ, ਇੱਕ ਅਮੀਰ ਇਨਸਾਨ ਦਾ ਵੀ ਘਰ ਹੈ, ਜਿਸ ਨੂੰ ਬੜਾ ਪੈਸੇ ਦਾ ਅਹੰਕਾਰ ਹੈ। ਇਸ ਦੀ ਪਤਨੀ ਵੀ ਉਸੇ ਤਰ੍ਹਾਂ ਦੀ ਹੈ, ਬੜਾ ਪਦਵੀ ਦਾ ਅਹੰਕਾਰ ਹੈ ਇਹਨਾਂ ਨੂੰ। ਪਰਮੇਸ਼ਰ ਨੂੰ ਭੁੱਲੇ ਹੋਏ ਨੇ ਲੋਕ। ਤੇ ਇੱਕ ਦਿਨ ਇਹ ਫਕੀਰ ਸਾਈਂ ਅੱਲਾਹੂ ਅੱਲਾਹੂ ਕਰਦਾ ਗਲੀ ਦੇ ਵਿੱਚ ਟੁਰਿਆ ਜਾ ਰਿਹਾ ਹੈ।
ਉਸ ਪਰਮੇਸ਼ਰ ਦੇ ਪਿਆਰਿਆਂ ਨੂੰ ਨਾਮ ਦੀ ਇਤਨੀ ਬਖਸ਼ਿਸ਼ ਹੁੰਦੀ ਹੈ, ਨਾਮ ਜਪਣ ਦੀ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ ਕਿ ਨਾਮ ਜਪਦਿਆਂ ਇੱਧਰ ਉੱਧਰ ਦੀ ਸੁਰਤੀ ਵੀ ਨਹੀਂ ਰਹਿੰਦੀ। ਗਲੀ ਦੇ ਵਿੱਚ ਟੁਰੇ ਜਾ ਰਹੇ ਨੇ ਤੇ ਇਸ ਅਮੀਰ ਆਦਮੀ ਦੀ ਘਰਵਾਲੀ ਛੱਤ ਦੇ ਉੱਤੇ ਬੈਠੀ ਹੈ, ਧੁੱਪ ਦੇ ਵਿੱਚ ਪਾਨ ਚਬਾ ਰਹੀ ਹੈ, ਛੱਤ ਦੇ ਉੱਪਰ ਬੈਠੀ। ਤੇ ਇੱਧਰ ਇਹ ਫਕੀਰ ਸਾਈਂ ਉਸ ਪਰਮੇਸ਼ਰ ਦਾ ਸਿਮਰਨ ਕਰਦੇ ਗਲੀ ਦੇ ਵਿੱਚੋਂ ਲੰਘੇ ਜਾ ਰਹੇ ਨੇ। ਉਸ ਪਰਮੇਸ਼ਰ ਦੇ ਨਾਮ ਦੀ ਆਵਾਜ਼ ਇਸ ਬੀਬੀ ਦੇ ਕੰਨਾਂ ਵਿੱਚ ਨਹੀਂ ਪੈਂਦੀ, ਆਪਣੀ ਧੁਨ ਦੇ ਵਿੱਚ ਮਸਤ ਹੈ, ਪਾਨ ਚਬਾਈ ਜਾ ਰਹੀ ਹੈ। ਤੇ ਜਦ ਇਹ ਫਕੀਰ ਇਹਨਾਂ ਦੇ ਘਰ ਦੇ ਥੱਲੋਂ ਦੀ ਲੰਘਣ ਲੱਗੇ ਗਲੀ ਦੇ ਵਿੱਚੋਂ, ਤੇ ਉਸ ਬੀਬੀ ਨੇ ਉੱਪਰੋਂ ਪਾਨ ਵਾਲੀ ਪੀਕ ਥੁੱਕ ਦਿੱਤੀ ਥੱਲੇ ਗਲੀ ਦੇ ਵਿੱਚ। ਤੇ ਇਹ ਪਰਮੇਸ਼ਰ ਦਾ ਪਿਆਰਾ ਫਕੀਰ ਲੰਘ ਰਿਹਾ ਸੀ ਤੇ ਉਹ ਥੁੱਕ ਇਸ ਦੇ ਸਿਰ ਉੱਤੇ ਆਣ ਡਿੱਗਿਆ। ਇਹ ਫਕੀਰ ਨੇ ਉੱਪਰ ਵੱਲ ਵੇਖਿਆ, ਪਰਮੇਸ਼ਰ ਦਾ ਸ਼ੁਕਰਾਨਾ ਕੀਤਾ, ਹੇ ਪਰਮਾਤਮਾ, ਹੇ ਪਰਮੇਸ਼ਰ, ਤੂੰ ਕਿਰਪਾ ਕੀਤੀ ਹੈ, ਤੇਰੀ ਬਰਕਤ ਹੈ। ਪਤਾ ਨਹੀਂ ਕਿਸ ਗੁਰੂ ਦੇ ਪਿਆਰੇ ਨੇ ਇਸ ਗਲੀ ਦੇ ਵਿੱਚੋਂ ਲੰਘਣਾ ਸੀ ਤੇ ਇਹ ਥੁੱਕ, ਇਹ ਪਾਨ ਵਾਲੀ ਪੀਕ ਉਸ ਦੇ ਚਰਨਾਂ ਨੂੰ ਗੰਦੇ ਕਰ ਦਿੰਦੀ। ਤੂੰ ਕਿਰਪਾ ਕੀਤੀ ਹੈ, ਤੇਰੀ ਰਜ਼ਾ ਹੈ ਜੋ ਇਹ ਮੇਰੇ ਸੀਸ ਦੇ ਉੱਤੇ ਡਿੱਗ ਪਈ। ਸ਼ੁਕਰਾਨਾ ਕਰਦਾ ਅੱਗੇ ਨੂੰ ਚਲਿਆ ਜਾਂਦਾ ਹੈ। ਤੇ ਇਹ ਬੀਬੀ ਉੱਪਰੋਂ ਵੇਖ ਰਹੀ ਹੈ ਕਿ ਫਕੀਰ ਜਾ ਰਿਹਾ ਹੈ, ਉਸ ਦੇ ਸਿਰ ਦੇ ਉੱਤੇ ਇਹ ਮੇਰੀ ਪਾਨ ਵਾਲੀ ਪੀਕ ਜੋ ਥੁੱਕੀ ਹੈ ਸਿਰ ਦੇ ਉੱਪਰ ਪੈ ਗਈ ਹੈ। ਤੇ ਉਸ ਫਕੀਰ ਨੇ ਉੱਪਰ ਵੱਲ ਨੂੰ ਵੇਖਿਆ ਹੈ, ਮੇਰੇ ਵੱਲ ਨੂੰ ਆਨੇ ਕੱਢ ਕੱਢ ਕੇ ਵੇਖੇ ਨੇ। ਉਸ ਨੂੰ ਇਸ ਤਰ੍ਹਾਂ ਪ੍ਰਤੀਤ ਹੋਇਆ। ਤੇ ਜਦ ਉਸ ਦਾ ਘਰ ਵਾਲਾ ਘਰ ਆਉਂਦਾ ਹੈ ਤੇ ਆਖਣ ਲੱਗੀ, ਤੇਰੀ ਕਿਹੜੀ ਜਗੀਰਦਾਰੀ ਹੈ, ਕਿਹੋ ਜਿਹੀ ਤੇਰੀ ਪਦਵੀ ਹੈ, ਹੁਣ ਤਾਂ ਮੰਗਤੇ ਵੀ ਆਨੇ ਕੱਢ ਕੱਢ ਝਾਕਦੇ ਨੇ ਮੇਰੇ ਵੱਲ ਨੂੰ। ਤੇਰੀ ਪਦਵੀ ਨੂੰ ਕੀ ਚੱਟਣਾ ਹੈ, ਤੇਰੀ ਕੁਰਸੀ ਨੂੰ ਕੀ ਕਰਨਾ ਹੈ, ਇਹ ਮੰਗਤੇ ਵੀ ਹੁਣ ਤਾਂ ਆਨੇ ਕੱਢ ਕੱਢ ਝਾਕਣ ਲੱਗ ਪਏ ਨੇ। ਉਸ ਦਾ ਘਰ ਵਾਲਾ ਆਖਣ ਲੱਗਾ, ਕੀ ਗੱਲ ਹੈ ਭਲੀਏ, ਇੰਨੀ ਭਰੀ ਪੀਤੀ ਬੈਠੀ ਹੈ? ਆਖਣ ਲੱਗੀ, ਉਹ ਮੰਗਤਾ ਜਾ ਰਿਹਾ ਹੈ, ਇਸ ਨੇ ਹੁਣੇ ਹੀ ਮੇਰੇ ਵੱਲ ਅੱਖਾਂ ਪਾੜ ਪਾੜ ਵੇਖਿਆ।
ਇਸ ਨੇ ਕੀ ਕੀਤਾ, ਅੱਗਾ ਨਾ ਦੇਖਿਆ ਪਿੱਛਾ ਨਾ ਦੇਖਿਆ, ਡਾਂਗ ਚੱਕੀ ਤੇ ਉਸ ਫਕੀਰ ਦੇ ਮਗਰ ਜਾ ਤੁਰਿਆ।
ਨੇ ਕੀ ਕੀਤਾ, ਅੱਗਾ ਨਾ ਦੇਖਿਆ, ਪਿੱਛਾ ਨਾ ਦੇਖਿਆ, ਡਾਂਗ ਚੱਕੀ ਤੇ ਉਸ ਫਕੀਰ ਦੇ ਮਗਰ ਜਾ ਤੁਰਿਆ।
ਜਾ ਕੇ ਪਿੱਛੋਂ ਦੀ ਇੱਕ ਭਰਮਾ ਵਾਰ ਉਸ ਫਕੀਰ ਦੇ ਸੀਸ ਦੇ ਉੱਤੇ ਕਰ ਦਿੱਤਾ।
ਜਾ ਕੇ ਪਿੱਛੋਂ ਦੀ ਭਰਵਾਂ ਵਾਰ ਉਸ ਫਕੀਰ ਦੇ ਸੀਸ ਦੇ ਉੱਤੇ ਕਰ ਦਿੱਤਾ।
ਡਾਂਗ ਦੇ ਵਾਰ ਦੇ ਨਾਲ ਫਕੀਰ ਦੇ ਸਿਰ ਦੇ ਵਿੱਚ ਸੱਟ ਲੱਗੀ, ਲਹੂ ਵਹਿਣ ਲੱਗਿਆ ਤੇ ਉਹ ਫਕੀਰ ਅੱਲਾ ਅੱਲਾ ਕਰਦਾ ਉੱਥੇ ਹੀ ਬੈਠ ਜਾਂਦਾ ਹੈ।
ਨਾਲ ਫਕੀਰ ਦੇ ਸਿਰ ਦੇ ਵਿੱਚ ਸੱਟ ਲੱਗੀ, ਲਹੂ ਵਹਿਣ ਲੱਗਿਆ ਤੇ ਉਹ ਫਕੀਰ ਅੱਲਾ ਅੱਲਾ ਕਰਦਾ ਬੈਠ ਜਾਂਦਾ ਹੈ।
ਇਸ ਨੇ ਵੇਖਿਆ ਕਿ ਉਸ ਦੇ ਸਿਰ ਦੇ ਵਿੱਚੋਂ ਖੂਨ ਵਹਿ ਰਿਹਾ ਹੈ ਤੇ ਖੁਸ਼ ਹੋਇਆ ਤੇ ਘਰ ਵਾਪਸ ਆ ਜਾਂਦਾ ਹੈ।
ਵੇਖਿਆ ਕਿ ਉਸਦੇ ਸਿਰ ਦੇ ਵਿੱਚੋਂ ਖੂਨ ਵਹਿ ਰਿਹਾ ਹੈ ਤੇ ਖੁਸ਼ ਹੋਇਆ ਘਰ ਵਾਪਸ ਆ ਜਾਂਦਾ ਹੈ।
ਗਲੀ ਦੇ ਵਿੱਚੋਂ ਹੀ ਆਵਾਜ਼ ਦੇ ਦਿੰਦਾ ਹੈ, ਉਹ ਵੇਖ ਉਹੀ ਫਕੀਰ ਸੀ ਨਾ ਜੋ ਤੇਰੇ ਵੱਲ ਆਨੇ ਕੱਢ ਕੱਢ ਝਾਕਦਾ ਸੀ।
ਵਿੱਚੋਂ ਹੀ ਆਵਾਜ਼ ਦੇ ਦਿੰਦਾ ਹੈ, ਉਹ ਵੇਖ, ਉਹੀ ਫਕੀਰ ਸੀ ਨਾ ਜੋ ਤੇਰੇ ਵੱਲ ਆਨੇ ਕੱਢ ਕੱਢ ਝਾਕਦਾ ਸੀ।
ਉਸ ਦੀ ਘਰ ਵਾਲੀ ਵੇਖ ਕੇ ਬੜੀ ਖੁਸ਼ ਹੁੰਦੀ ਹੈ ਤੇ ਇਹ ਪੌੜੀਆਂ ਚੜ੍ਹ ਕੇ ਉੱਪਰ ਜਾਣ ਲੱਗਦਾ ਹੈ ਆਪਣੀ ਘਰਵਾਲੀ ਕੋਲ।
ਘਰ ਵਾਲੀ ਵੇਖ ਕੇ ਬੜੀ ਖੁਸ਼ ਹੁੰਦੀ ਹੈ ਤੇ ਇਹ ਪੌੜੀਆਂ ਚੜ੍ਹ ਕੇ ਉੱਪਰ ਜਾਣ ਲੱਗਦਾ ਹੈ ਆਪਣੀ ਘਰ ਵਾਲੀ ਕੋਲ।
ਚੜ੍ਹਿਆ ਜਾਂਦਾ ਹੈ ਪੌੜੀਆਂ ਤੇ, ਜਦ ਸਭ ਤੋਂ ਉੱਪਰ ਵਾਲੀ ਪੌੜੀ ਤੇ ਚੜ੍ਹ ਜਾਂਦਾ ਹੈ ਤੇ ਇਸ ਦਾ ਪੈਰ ਫਿਸਲ ਜਾਂਦਾ ਹੈ, ਥੱਲੇ ਡਿੱਗ ਪੈਂਦਾ ਹੈ।
ਚੜ੍ਹਿਆ ਜਾਂਦਾ ਹੈ ਪੌੜੀਆਂ ਤੇ, ਜਦ ਸਭ ਤੋਂ ਉੱਪਰ ਵਾਲੀ ਪੌੜੀ ਤੇ ਚੜ੍ਹ ਜਾਂਦਾ ਹੈ ਤੇ ਇਸ ਦਾ ਪੈਰ ਫਿਸਲ ਜਾਂਦਾ ਹੈ, ਥੱਲੇ ਡਿੱਗ ਪੈਂਦਾ ਹੈ।
ਥੱਲੇ ਡਿੱਗਦਿਆਂ ਸਾਰ ਗਲੀ ਦੇ ਵਿੱਚ ਪੱਥਰ ਦੇ ਉੱਤੇ ਇਸ ਦਾ ਸਿਰ ਵੱਜਦਾ ਹੈ ਤੇ ਸਿਰ ਪਾਟ ਜਾਂਦਾ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ।
ਡਿੱਗਦਿਆਂ ਸਾਰ ਗਲੀ ਦੇ ਵਿੱਚ ਪੱਥਰ ਦੇ ਉੱਤੇ ਇਸ ਦਾ ਸਿਰ ਵੱਜਦਾ ਹੈ ਤੇ ਸਿਰ ਪਾਟ ਜਾਂਦਾ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ।
ਉੱਪਰੋਂ ਇਸ ਦੀ ਘਰਵਾਲੀ ਵੇਖਦੀ ਹੈ ਤੇ ਦੌੜ ਕੇ ਆਉਂਦੀ ਹੈ, ਰੌਲਾ ਪਾਉਂਦੀ ਹੈ, ਮੇਰੇ ਪਤੀ ਨੂੰ ਬਚਾ ਲਵੋ, ਮੇਰੇ ਪਤੀ ਨੂੰ ਬਚਾ ਲਵੋ।
ਘਰ ਵਾਲੀ ਵੇਖਦੀ ਹੈ ਤੇ ਦੌੜ ਕੇ ਆਉਂਦੀ ਹੈ, ਰੌਲਾ ਪਾਉਂਦੀ ਹੈ, ਮੇਰੇ ਪਤੀ ਨੂੰ ਬਚਾ ਲਵੋ, ਮੇਰੇ ਪਤੀ ਨੂੰ ਬਚਾ ਲਵੋ।
ਲੋਕ ਇਕੱਠੇ ਹੋ ਜਾਂਦੇ ਹਨ।
ਇਕੱਠੇ ਹੋ ਜਾਂਦੇ ਹਨ।
ਉਹ ਫਕੀਰ ਦੇ ਕੰਨੀ ਆਵਾਜ਼ ਪੈਂਦੀ ਹੈ, ਉਹ ਵੀ ਆ ਜਾਂਦਾ ਹੈ।
ਕੰਨੀ ਆਵਾਜ਼ ਪੈਂਦੀ ਹੈ, ਉਹ ਵੀ ਆ ਜਾਂਦਾ ਹੈ।
ਇਹ ਵੇਖਦੀ ਹੈ ਬੀਬੀ ਤੇ ਉਸ ਫਕੀਰ ਦੇ ਪੈਰਾਂ ਤੇ ਡਿੱਗ ਪੈਂਦੀ ਹੈ, ਸਾਈਂ ਜੀ ਮੈਥੋਂ ਭੁੱਲ ਹੋ ਗਈ, ਮੇਰੇ ਪਤੀ ਨੂੰ ਬਚਾ ਲਵੋ,
ਵੇਖਦੀ ਹੈ ਬੀਬੀ ਤੇ ਉਸ ਫਕੀਰ ਦੇ ਪੈਰਾਂ ਤੇ ਡਿੱਗ ਪੈਂਦੀ ਹੈ, ਸਾਈਂ ਜੀ ਭੁੱਲ ਹੋ ਗਈ, ਮੇਰੇ ਪਤੀ ਨੂੰ ਬਚਾ ਲਵੋ,
ਬਚਾ ਲਵੋ, ਮੈਥੋਂ ਭੁੱਲ ਹੋ ਗਈ ਹੈ।
ਬਚਾ ਲਵੋ, ਮੈਥੋਂ ਭੁੱਲ ਹੋ ਗਈ ਹੈ।
ਇਹ ਫਕੀਰ ਆਖਣ ਲੱਗਾ, ਬੀਬੀ ਮੈਂ ਤਾਂ ਤੈਨੂੰ ਜਾਣਦਾ ਨਹੀਂ, ਤੈਥੋਂ ਕਾਹਦੀ ਭੁੱਲ ਹੋ ਗਈ, ਮੈਂ ਤੈਨੂੰ ਕਦੇ ਵੇਖਿਆ ਵੀ ਨਹੀਂ।
ਆਖਣ ਲੱਗਾ, ਬੀਬੀ ਮੈਂ ਤਾਂ ਤੈਨੂੰ ਜਾਣਦਾ ਨਹੀਂ, ਕਾਹਦੀ ਭੁੱਲ ਹੋ ਗਈ, ਮੈਂ ਤੈਨੂੰ ਕਦੇ ਵੇਖਿਆ ਵੀ ਨਹੀਂ।
ਆਖਣ ਲੱਗੀ, ਫਕੀਰ ਸਾਈਂ ਹੁਣੇ ਤੁਸੀਂ ਇੱਥੋਂ ਦੀ ਲੰਘੇ ਜਾ ਰਹੇ ਸੀ ਤੇ ਮੈਂ ਪਾਨ ਵਾਲੀ ਪੀਕ ਤੁਹਾਡੇ ਸਿਰ ਦੇ ਉੱਤੇ ਥੁੱਕ ਦਿੱਤੀ ਤੇ ਤੁਸੀਂ ਮੇਰੇ ਵੱਲ ਨੂੰ ਵੇਖਿਆ ਸੀ।
ਫਕੀਰ ਸਾਈਂ, ਹੁਣੇ ਤੁਸੀਂ ਇੱਥੋਂ ਦੀ ਲੰਘੇ ਜਾ ਰਹੇ ਸੀ ਤੇ ਮੈਂ ਪਾਨ ਵਾਲੀ ਪੀਕ ਤੁਹਾਡੇ ਸਿਰ ਦੇ ਉੱਤੇ ਦਿੱਤੀ ਤੁਸੀਂ ਮੇਰੇ ਵੱਲ ਨੂੰ ਵੇਖਿਆ ਸੀ।
ਨਹੀਂ ਭਾਈ, ਅਸੀਂ ਤੇਰੇ ਵੱਲ ਨੂੰ ਨਹੀਂ ਵੇਖਿਆ, ਅਸੀਂ ਤਾਂ ਉਸ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ ਸੀ
ਭਾਈ, ਅਸੀਂ ਤੇਰੇ ਵੱਲ ਨੂੰ ਨਹੀਂ ਵੇਖਿਆ, ਅਸੀਂ ਤਾਂ ਉਸ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ ਸੀ
ਕਿ ਪਰਮੇਸ਼ਰ ਇਸ ਦੇ ਵਿੱਚ ਵੀ ਤੇਰੀ ਰਜ਼ਾ ਹੈ, ਅਸੀਂ ਭਾਈ ਤੇਰੇ ਵੱਲ ਨਹੀਂ ਵੇਖਿਆ, ਨਾ ਤੈਨੂੰ ਜਾਣਦੇ ਹਾਂ।
ਪਰਮੇਸ਼ਰ ਇਸ ਦੇ ਵਿੱਚ ਵੀ ਤੇਰੀ ਰਜ਼ਾ ਹੈ, ਤੇਰੇ ਵੱਲ ਨਹੀਂ ਵੇਖਿਆ, ਨਾ ਤੈਨੂੰ ਜਾਣਦੇ ਹਾਂ।
ਬੜੀ ਸ਼ਰਮਿੰਦਾ ਹੋਈ, ਆਖਣ ਲੱਗੀ, ਫਕੀਰ ਜੀ ਮੈਂ ਸੋਚਿਆ ਤੁਸੀਂ ਮੇਰੇ ਵੱਲ ਵੇਖਿਆ ਅੱਖਾਂ ਪਾੜ ਪਾੜ ਕੇ, ਤੇ ਮੈਂ ਆਪਣੇ ਘਰ ਵਾਲੇ ਨੂੰ ਤੁਹਾਡੇ ਮਗਰ ਭੇਜ ਦਿੱਤਾ, ਇਹਨੇ ਤੁਹਾਡੇ ਸਿਰ ਦੇ ਵਿੱਚ ਡਾਂਗ ਮਾਰੀ ਹੈ ਜੇ ਤੁਹਾਡੇ ਖੂਨ ਵਗ ਰਿਹਾ ਹੈ।
ਸ਼ਰਮਿੰਦਾ ਹੋਈ, ਆਖਣ ਲੱਗੀ, ਫਕੀਰ ਜੀ ਸੋਚਿਆ ਤੁਸੀਂ ਮੇਰੇ ਵੱਲ ਵੇਖਿਆ ਅੱਖਾਂ ਪਾੜ ਪਾੜ ਕੇ, ਤੇ ਮੈਂ ਆਪਣੇ ਘਰ ਵਾਲੇ ਨੂੰ ਤੁਹਾਡੇ ਮਗਰ ਭੇਜ ਦਿੱਤਾ, ਇਹਨੇ ਤੁਹਾਡੇ ਸਿਰ ਦੇ ਵਿੱਚ ਡਾਂਗ ਮਾਰੀ ਹੈ, ਖੂਨ ਵਗ ਰਿਹਾ ਹੈ।
ਕੋਈ ਗੱਲ ਨਹੀਂ ਭਾਈ।
ਕੋਈ ਗੱਲ ਨਹੀਂ ਭਾਈ।
ਫਕੀਰ ਜੀ ਆਪ ਕਿਰਪਾ ਕਰੋ, ਮੇਰੇ ਮਾਲਕ ਨੂੰ ਬਚਾ ਲਵੋ,
ਜੀ ਆਪ ਕਿਰਪਾ ਕਰੋ, ਮੇਰੇ ਮਾਲਕ ਨੂੰ ਬਚਾ ਲਵੋ,
ਬਚਾ ਲਵੋ ਮੇਰੇ ਮਾਲਕ ਨੂੰ।
ਬਚਾ ਲਵੋ ਮੇਰੇ ਮਾਲਕ ਨੂੰ।
ਮਿੰਨਤਾਂ ਕਰੀ ਜਾ ਰਹੀ ਹੈ ਚਰਨਾਂ ਦੇ ਵਿੱਚ ਬੈਠੀ, ਤੇ ਉਹ ਫਕੀਰ ਆਖਣ ਲੱਗਿਆ, ਭਾਈ ਇਹ ਮੇਰੇ ਵੱਸ ਦਾ ਕੰਮ ਨਹੀਂ,
ਕਰੀ ਜਾ ਰਹੀ ਹੈ ਚਰਨਾਂ ਦੇ ਵਿੱਚ ਬੈਠੀ, ਤੇ ਉਹ ਫਕੀਰ ਆਖਣ ਲੱਗਿਆ, ਭਾਈ ਇਹ ਮੇਰੇ ਵੱਸ ਦਾ ਕੰਮ ਨਹੀਂ,
ਇਹ ਮਾਲਕਾਂ ਮਾਲਕਾਂ ਦੀ ਗੱਲ ਹੈ, ਮੇਰੇ ਵੱਸ ਦਾ ਕੰਮ ਨਹੀਂ।
ਮਾਲਕਾਂ ਮਾਲਕਾਂ ਦੀ ਗੱਲ ਹੈ, ਮੇਰੇ ਵੱਸ ਦਾ ਕੰਮ ਨਹੀਂ।
ਇਹ ਹੁਣ ਮਾਲਕਾਂ ਮਾਲਕਾਂ ਦੀ ਗੱਲ ਹੈ, ਆਪੇ ਨਿਬੜਨਗੇ।
ਮਾਲਕਾਂ ਮਾਲਕਾਂ ਦੀ ਗੱਲ ਹੈ, ਆਪੇ ਨਿਬੜਨਗੇ।
ਤੇਰੇ ਮਾਲਕ ਨੇ ਤੇਰੇ ਆਖੇ ਤੇ ਕੰਮ ਕਰ ਦਿੱਤਾ, ਹੁਣ ਮੇਰੇ ਮਾਲਕ ਨੇ ਮੇਰੀ ਦਸ਼ਾ ਵੇਖ ਕੇ ਆਪਣਾ ਕੰਮ ਕਰ ਦਿੱਤਾ। ਇਹ ਹੁਣ ਮਾਲਕਾਂ ਮਾਲਕਾਂ ਦੀ ਗੱਲ ਹੈ ਭਾਈ, ਮੇਰੇ ਵੱਸ ਦਾ ਕੁਝ ਨਹੀਂ। ਇਹ ਆਖ ਕੇ ਫਕੀਰ ਅੱਲਾ ਅੱਲਾ ਕਰਦਾ ਅੱਗੇ ਟੁਰ ਪੈਂਦਾ ਹੈ ਤੇ ਇਹ ਬੀਬੀ ਬੜਾ ਪਛਤਾਈ ਜਾ ਰਹੀ ਹੈ ਆਪਣੀ ਕਰਨੀ ਦੇ ਉੱਤੇ। ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰੀ ਜਾ ਰਹੀ ਹੈ, ਪਰ ਸਮਾਂ ਬੀਤ ਚੁੱਕਿਆ ਹੈ ਭਾਈ। ਆਪਣੀ ਗਲਤੀ ਦਾ ਇਸ ਨੂੰ ਅਹਿਸਾਸ ਹੋ ਜਾਂਦਾ ਹੈ। ਅੱਜ ਇਸ ਦਾ ਮਾਣ, ਇਸ ਦਾ ਅਹੰਕਾਰ ਮਿੱਟੀ ਵਿੱਚ ਰੁਲਿਆ ਪਿਆ ਹੈ, ਮਿੱਟੀ ਵਿੱਚ ਰਲ ਜਾਂਦਾ ਹੈ। ਅੱਜ ਇਸ ਨੂੰ ਪਰਮੇਸ਼ਰ ਦੇ ਨਾਮ ਦੀ ਸੁਧ ਆਉਂਦੀ ਹੈ। ਭਾਈ, ਉਸ ਪਰਮੇਸ਼ਰ ਦਾ ਨਾਮ ਹਰ ਵਕਤ ਬਹਿੰਦਿਆਂ ਉੱਠਦਿਆਂ ਸਿਮਰਨਾ ਕਰੀਏ ਭਾਈ। ਵਾਹਿਗੁਰੂ ਵਾਹਿਗੁਰੂ ਜਾਪ ਸਦਾ ਕਰਨਾ ਹੈ। ਆਪ ਹਰ ਰੋਜ਼ ਨਿਤ ਨੇਮ ਕਰਦੇ ਹੋ, ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਦੇ ਹੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਆਪ ਜੀਆਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਦੇ ਵਿੱਚ ਲਾਉਣ, ਸੇਵਾ ਘਾਲ ਥਾਏਂ ਪਾਉਣ, ਸਭਨਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ।